ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਚਾਰ ਜੂਨ ਵੀਹ ਸੌ ਪੱਚੀ, ਅੱਜ ਤੁਸੀਂ ਮੇਰੇ ਨਾਲ ਹੋ ਸਾਡੇ ਕਲੋਨੀ suncity2 ਦੇ ਛੋਟੇ ਪਾਰਕ 'ਚ, ਤੇ ਆ ਪਿੱਛੇ ਤੁਸੀਂ ਦੇਖ ਰਹੇ ਹੋ ਬੋਰਵੈਲ ਮਸ਼ੀਨ ਲੱਗ ਚੁੱਕੀ ਹੈ। ਸਾਡੀ ਕਲੋਨੀ ਦਾ ਬੋਰ ਬੈਠ ਗਿਆ ਸੀ ਤੇ ਅਸੀਂ ਬੇਨਤੀ ਕੀਤੀ roparbuilders ਸਰਦਾਰ ਬਘੇਲ ਸਿੰਘ ਜੀ ਮੈਨੇਜਰ ਡਾਇਰੈਕਟਰ ਨੂੰ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਬੋਰ ਦਾ ਕੰਮ ਸ਼ੁਰੂ ਕਰਵਾਤਾ। ਤੇ ਅੱਜ ਸਾਡੀ ਸਾਰੀ ਟੀਮ suncity two welfare association ਦੀ ਆ ਪਿੱਛੇ ਤੁਸੀਂ ਦੇਖ ਰਹੇ ਇਕੱਤਰ ਹੋਏ ਆ, ਕਿਉਂਕਿ ਵੱਡਾ ਕੰਮ ਸ਼ੁਰੂ ਹੋ ਰਿਹਾ। ਸੋ ਅੱਜ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ ਕਿ ਬੋਰ ਸਫਲਤਾ ਨਾਲ ਕੰਪਲੀਟ ਹੋਵੇ ਤੇ ਲੱਡੂਆਂ ਦਾ ਪ੍ਰਬੰਧ ਸਾਡੇ ਪਲੇਠੇ ਪ੍ਰਧਾਨ ਇੰਦਰਜੀਤ ਸਿੰਘ ਵੱਲੋਂ ਕੀਤਾ। ਲਓ ਜੀ, ਮਸ਼ੀਨ ਫਿੱਟ ਹੋ ਰਹੀ ਹੈ, ਦੋ ਤਿੰਨ ਦਿਨ ਤੋਂ ਕੰਮ ਸ਼ੁਰੂ ਹੋ ਚੁੱਕਿਆ ਦੇਖੋ। ਤੇ ਹੁਣ ਬਕਾਇਦਾ ਅੱਜ ਪਾਈਪਾਂ ਇਹ ਥੱਲੇ ਉਤਾਰਨਗੇ। ਤੇ ਆ ਸਾਡਾ ਵਰਕਰ ਸੂਰਜ, ਪ੍ਰਧਾਨ ਜੀ ਬੈਠੇ ਆ। ਸੋ ਹੁਣ ਲਓ ਜੀ, ਹਾਜ਼ਰੀ ਲੱਗੀ ਅੰਗਰੇਜ਼ ਸਿੰਘ। ਅੱਜ ਹਾਜ਼ਰੀ ਵਰਬਲੀ ਲਵਾਉਂਗੇ ਸਾਡੇ ਸੀਨੀਅਰ ਮੀਤ ਪ੍ਰਧਾਨ ਹਰਜੀਤ ਸਿੰਘ ਜੀ। ਅੱਜ ਲੱਡੂਆਂ ਤੇ ਇਕੱਠਾ ਕਰਾਈ ਤੁਹਾਨੂੰ ਸਾਡੇ ਪਲੇਠੇ ਪ੍ਰਧਾਨ ਜੀ ਨੇ, ਲਓ ਹਾਜ਼ਰੀ।
ਇਹ ਤਾਂ ਬਹੁਤ ਬੜਾ ਉਪਰਾਲਾ ਬਘੇਲ ਸਿੰਘ ਦੀ ਬਦੌਲਤ ਇੱਥੇ ਹੋ ਰਿਹਾ ਸਾਡੀ ਕਲੋਨੀ 'ਚ। ਸਾਨੂੰ ਤਾਂ ਐਵੇਂ ਮਹਿਸੂਸ ਹੋ ਰਿਹਾ ਤਾ ਸੀ ਪਿਛਲੇ ਕਈ ਦਿਨਾਂ ਤੋਂ ਜਿਵੇਂ ਗਾਰ ਗਾਰੇ ਵਾਲੇ ਪਾਣੀ 'ਚ ਨਹਾਉਂਦੇ ਹੋਈਏ ਸੀ। ਹੁਣ ਸਾਨੂੰ ਸਾਫ਼ ਸੁਥਰਾ ਪਾਣੀ ਉਰੇ ਮਿਲਣ 'ਚ ਮਿਲੇ। ਉਹਨਾਂ ਨਾਲ ਵੀ ਬੈਠ ਕੇ ਮੀਟਿੰਗਾਂ ਹੁੰਦੀਆਂ ਰਹੀਆਂ। ਇੰਦਰਜੀਤ ਜੀ ਸਾਡੇ ਪਲੇਠੇ ਪ੍ਰਧਾਨ, ਜੋ ਕਿ ਸਾਨੂੰ ਚਾਹ ਦਾ ਹਮੇਸ਼ਾ ਹੀ ਸਾਡੇ ਲੰਗਰ ਹੀ ਲਾ ਕੇ ਰੱਖਦੇ ਆ ਇਹ। ਅੱਜ ਲੱਡੂਆਂ ਦੀ ਸੇਵਾ ਵੀ ਉਹਨਾਂ ਵੱਲੋਂ ਹੀ ਹੈ। ਅਤੇ ਅਸੀਂ ਹੁਣ ਤਕਰੀਬਨ ਸਾਡੀ ਸਾਰੀ ਟੀਮ ਇਕੱਠੀ ਹੋ ਗਈ ਆ ਅਤੇ ਅਸੀਂ ਹੁਣ ਅਰਦਾਸ ਕਰਕੇ ਉਹਦੇ ਬਾਅਦ ਫਿਰ ਲੱਡੂ ਆਪਣੇ ਸਾਰਿਆਂ ਨੂੰ ਕਲੋਨੀ 'ਚ ਦੇ ਕੇ, ਮਹਾਰਾਜ ਦਾ ਸ਼ੁਕਰਾਨਾ ਕਰਕੇ, ਖਵਾਜਾ ਪੀਰ ਦੀ ਬੇਨਤੀ ਕਰਕੇ ਕੰਮ ਨੂੰ ਆਰੰਭਤਾ ਸ਼ੁਰੂ ਕਰ ਰਹੀ ਅਸੀਂ ਫਿਰ।
ਉਹ ਬਿਲਕੁਲ ਇਹ ਇਹ ਬੋਰ ਨੂੰ ਇਸ ਲੈਵਲ ਤੱਕ ਲਿਆਉਣ ਵਾਸਤੇ ਸਾਡੀ ਕਈ ਮੀਟਿੰਗਾਂ ਹੋਈਆਂ ਬਘੇਲ ਸਿੰਘ ਜੀ ਨਾਲ, ਤੇ ਮੈਨੂੰ ਯਾਦ ਹੈ ਇਸ ਮੁ- ਮੁ- ਮੁੱਦੇ ਤੇ ਸਾਡੇ ਗੁਰਪ੍ਰੀਤ ਸਿੰਘ ਨੂੰ ਬੜੀ ਟੈਕਨੀਕਲ ਕਮਾਂਡ ਸੀ ਤੇ ਅੰਗਰੇਜ਼ ਸਿੰਘ, ਤੇ ਇਹਨਾਂ ਦੇ ਵੀ ਕਾਫੀ ਮੋਟਾਂ ਹੈਗੀਆਂ। ਜਿਹੜੀ ਟੈਕਨੀਕਲਿਟੀਜ਼ ਹੈ ਅੰਗਰੇਜ਼ ਜ਼ਰੂਰ ਦੱਸੂਗਾ ਬੋਰਵੈਲ 'ਚ ਕਿਵੇਂ ਪ੍ਰੋਬਲਮ ਆ ਜਾਂਦੀ ਹੈ।
ਬੋਰਵੈਲ 'ਚ ਕਈ ਵਾਰ ਇਹ ਹੈ ਜੀ, ਪਾਈਪ ਵਗੈਰਾ ਫਟ ਜਾਂਦਾ ਆ, ਜਿਹਦੇ ਕਰਕੇ ਮਿੱਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਬਾਰੇ ਕਾਫੀ ਵਾਰ ਸਾਡੀ ਮੀਟਿੰਗ ਐਮ ਡੀ ਬਘੇਲ ਸਿੰਘ ਜੀ ਨਾਲ ਹੋਈ, ਜਿਨ੍ਹਾਂ ਨੇ ਉਚੇਚੇ ਤੌਰ 'ਤੇ ਚਲੋ ਉਪਰਾਲਾ ਕੀਤਾ ਹੈ, ਇਹ ਨਵੇਂ ਬੋਰ ਦਾ ਸ਼ੁਰੂਆਤ ਕੀਤੀ ਹੈ ਕਰਨ ਦੀ। ਸੋ ਸਾਨੂੰ ਅੱਗੇ ਬੱਚਿਆਂ ਦੇ ਫਿਊਚਰ ਲਈ ਬਹੁਤ ਵਧੀਆ ਸਾਫ਼ ਸੁਥਰਾ ਪਾਣੀ ਮਿਲੂਗਾ ਜੀ। ਬਹੁਤ ਵਿਸ਼ੇਸ਼ ਧੰਨਵਾਦ ਐਮ ਡੀ ਸਾਹਿਬ ਦਾ ਅਤੇ ਸਾਰੀ ਟੀਮ ਦਾ, ਸਮੁੱਚੀ ਟੀਮ ਜਿਨ੍ਹਾਂ ਨੇ ਇੰਨਾ ਯੋਗਦਾਨ ਪਾਇਆ, ਵਿਸ਼ੇਸ਼ ਉਪਰਾਲੇ 'ਚ ਮੀਟਿੰਗਾਂ ਕਰ ਕਰਕੇ ਪ੍ਰੈਸ਼ਰ ਪਾ ਕੇ ਜੋ ਨੇਪਰੇ ਚਾੜ੍ਹੇ ਇਸ ਕੰਮ ਨੂੰ। ਬਹੁਤ ਬਹੁਤ ਧੰਨਵਾਦ ਜੀ।
ਹੁਣ ਸਾਡੇ ਸ਼ਰਮਾ ਜੀ ਸਾਡੇ ਸਰਗਰਮ ਮੈਂਬਰ ਹੈ, ਸਰਦਾਰ ਕੁਲਦੀਪ ਸਿੰਘ ਜੀ, ਹੁਣ ਸਾਡੇ ਭਾਜੀ। ਹਾਂਜੀ ਸਰ।
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਇਸ ਕਲੋਨੀ ਦੇ ਡਿਵੈਲਪਰ ਹੈਗੇ ਆ ਆਪਣੇ ਰੋਪੜ ਪ੍ਰੋਪਰਟੀਜ਼ ਦੇ ਐਮ ਡੀ ਸਾਹਿਬ ਸਰਦਾਰ ਬਘੇਲ ਸਿੰਘ ਵੀ। ਇਹ ਸਾਡਾ ਸਾਂਝਾ ਉਪਰਾਲਾ ਹੋਇਆ। ਸਾਡੇ ਜੋ ਕਮੇਟੀ ਮੈਂਬਰਸ ਹੈਗੇ ਆ ਔਰ ਜੋ ਉਹਨਾਂ ਨੇ ਮੁਸ਼ਕਲਾਂ ਦੱਸੀਆਂ, ਅਤੇ ਬਘੇਲ ਜੀ ਨੇ ਉਹਨਾਂ ਦੇ ਉੱਪਰ ਗੌਰ ਕਰਦੇ ਹੋਏ ਸਾਡੇ ਵਾਸਤੇ ਇੱਕ ਨਵਾਂ ਬੋਰ ਕਰਨ ਵਾਸਤੇ ਮਸ਼ੀਨਰੀ ਸਾਰੀ ਇੱਥੇ ਭੇਜੀ ਹੋਈ ਹੈ ਅਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਉਪਰਾਲਾ ਹੈ ਸਫਲ ਹੋਵੇ ਅਤੇ ਇਹਦੇ ਨਤੀਜੇ ਵਧੀਆ ਨਿਕਲਣ।
ਤੇ ਕਮਲਸ਼ੀਲ ਜੀ ਸਾਡੇ ਬਹੁਤ ਸਰਗਰਮ ਮੈਂਬਰ ਹੈ, ਤੁਸੀਂ ਪੁਰਾਣੇ ਵੀਡੀਓਜ਼ ਤੇ ਦੇਖਦੇ ਹੋ। ਤੇ ਸਾਡਾ ਵੱਡਾ ਵੀਰ, ਸਾਡਾ ਪਲੇਠਾ ਪ੍ਰਧਾਨ ਇੰਦਰਜੀਤ ਸਿੰਘ ਸਰਪੰਚ ਸਾਹਿਬ, ਅਧਿਆਪਕ ਆਗੂ।
ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਦਾਰ ਬਘੇਲ ਸਿੰਘ ਜੀ ਦਾ, ਜਿਹੜੇ ਨੇ ਸਾਡੇ ਇੱਕ ਸਾਡੇ ਨਾਲ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾਉਂਦੇ ਆ ਔਰ ਅਸੀਂ ਜਦੋਂ ਵੀ ਸਮੱਸਿਆ ਉਹਨਾਂ ਨੂੰ ਦੱਸਦੇ ਹਾਂ, ਹਮੇਸ਼ਾ ਉਹ ਪ੍ਰਾਇਓਰਟੀ ਦੇ ਬੇਸ 'ਤੇ ਹੱਲ ਕਰਦੇ ਆ। ਦੂਜਾ ਸਾਡੀ ਕਮੇਟੀ ਮੈਂਬਰਾਂ ਦਾ ਸਾਰਿਆਂ ਦਾ ਬੜਾ ਧੰਨਵਾਦ ਆ, ਜਿਹੜੇ ਹਮੇਸ਼ਾ ਕਲੋਨੀ ਦੀ ਬਿਹਤਰੀ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ। ਕੋਈ ਵੀ ਸਮੱਸਿਆ ਆਵੇ, ਅਸੀਂ ਸਾਰੇ ਮਿਲ ਜੁਲ ਕੇ ਇੱਕ ਨਹੀਂ ਬੈਠਦੇ ਹਾਂ ਅਤੇ ਸਾਰਿਆਂ ਨਾਲੋਂ ਬੜਾ ਸ਼ੁਕਰ ਆ ਵਾਹਿਗੁਰੂ ਦਾ, ਜਿਹਦੇ ਬਦੌਲਤ ਅਸੀਂ ਸਾਰੇ ਅਸੀਂ ਸਾਫ਼ ਪਾਣੀ ਜਿਹੜਾ ਪੀਣ ਜਾ ਰਹੇ ਹਾਂ। ਸਾਰਿਆਂ ਦਾ ਬਹੁਤ ਧੰਨਵਾਦ। Thank you.
ਸਾਡੇ ਸੰਸਥਾ ਦੇ, ਸਾਡੇ ਪਰਿਵਾਰ ਦੇ ਥੰਮ deputy director ex sports Sandhu ਸਾਹਿਬ। ਠੀਕ ਹੈ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਰਮਾ ਜੀ ਕੈਪਟਨ ਸਾਹਿਬ, ਲਵਾ ਦਿਓ ਹਾਜ਼ਰੀ ਦੋ ਮਿੰਟ। ਤੇ ਸਾਡੇ ਬਜ਼ੁਰਗ ਸਾਡੇ ਹਰਵਿੰਦਰ ਸਿੰਘ ਜੀ ਦੇ ਪਿਤਾ ਜੀ ਚੌਂਤੇ ਤੋਂ, ਸੋ ਬਜ਼ੁਰਗਾਂ ਦਾ ਆਸ਼ੀਰਵਾਦ ਇਹ ਬਹੁਤ ਹੁੰਦਾ ਹਾਜ਼ਰ ਹੋਣਾ। ਆ ਜਾ ਭਾਈ ਤੇਜੀ, ਇਹ ਸਾਡਾ ਵਿੱਤ ਸਕੱਤਰ, ਲਓ ਹਾਜ਼ਰੀ ਸਮ ਅਪ ਕਰ ਦਿਓ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਹੀਰਾ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਹਮੇਸ਼ਾ ਹੀ ਸਾਨੂੰ ਕੈਚ ਕਰਕੇ ਤੁਹਾਡੇ ਰੂਬਰੂ ਕਰਦੇ ਆ ਤੇ ਸਾਡੀ ਕੋਈ ਵੀ ਐਕਟੀਵਿਟੀ ਹੁੰਦੀ ਆ, ਉਹਨੂੰ ਹਮੇਸ਼ਾ ਸੋਸ਼ਲ ਮੀਡੀਆ 'ਤੇ ਬੜੀ ਐਕਟਿਵ ਰੱਖਦੇ ਆ ਇਹ। ਤੇ ਬਾਕੀ ਅਸੀਂ ਬਘੇਲ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨਾਲ ਐਡਾ ਵੱਡਾ ਉਪਰਾਲਾ ਕਰਿਆ ਹੈ ਤੇ ਸਾਨੂੰ ਸਾਫ਼ ਪਾਣੀ ਪਿਲਾਉਣ ਦਾ ਬਹੁਤ ਯੋਗਦਾਨ ਦਿੱਤਾ ਹੈ। ਤੇ ਬਾਕੀ ਸਾਰੀ ਕਮੇਟੀ ਦਾ ਬਹੁਤ ਧੰਨਵਾਦ ਆ, ਆਏ ਪਤਵੰਤੇ ਸੱਜਣਾ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੇ ਇੱਕ ਜ਼ਰੂਰੀ ਸੁਨੇਹਾ ਜ਼ਰੂਰ ਕਮੇਟੀ ਵੱਲੋਂ ਆ, ਤੁਸੀਂ ਦੇਖ ਰਹੇ ਹੋ ਬੋਰਵੈਲ ਹੋ ਰਿਹਾ। ਕਾਈਂਡਲੀ ਛੋਟੇ ਬੱਚੇ ਸਾਡੇ ਘਰਾਂ ਦੇ ਵੀ, ਖਾਸ ਕਰਕੇ ਜਿਹੜੇ ਬੱਚੇ ਵੈਸੇ ਖੇਡਦੇ ਫਿਰਦੇ ਆ, ਉਹਨਾਂ ਦਾ ਜ਼ਿਆਦਾ ਖਤਰਾ। ਸੋ ਜੇ ਕੋਈ ਗਾਹੇ ਬਗਾਹੇ ਦਿਖਦਾ ਬੱਚਾ ਛੋਟਾ, ਤਾਂ ਉਹਨੂੰ ਇਸ ਬੋਰਵੈਲ ਤੋਂ ਜਿੰਦਰ ਕੰਮ ਚੱਲਦਾ ਦੂਰ ਰੱਖਿਆ ਜਾਵੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤੇ ਆ ਸਾਡੇ ਹੁਣ ਲੱਡੂ ਪਏ ਆ, ਸਾਡੇ ਇੱਕ ਦੋ ਸੱਜਣ ਹਾਲੇ ਆ ਰਹੇ ਆ। ਲਓ ਜੀ, ਰੋਪੜ ਬਿਲਡਰਜ਼ ਵੱਲੋਂ ਸਰਦਾਰ ਮਨਜੀਤ ਸਿੰਘ ਜੀ ਜਿਹੜੇ ਇਸ ਕੰਮ ਦੇ ਇੰਚਾਰਜ ਆ, ਉਹ ਵੀ ਪਹੁੰਚ ਚੁੱਕੇ ਆ। ਸੋ ਹੁਣ ਅਸੀਂ ਉਹ ਓਟ ਆਸਰਾ ਲਵਾਂਗੇ, ਅਰਦਾਸ ਕਰਾਂਗੇ ਕਿ ਵੀ ਸਾਡਾ ਇਹ ਜਿਹੜਾ ਵਧੀਆ ਢੰਗ ਨਾਲ ਨੇਪਰੇ ਚੜ੍ਹੇ ਤੇ ਆਪਾਂ ਫਿਰ ਮੱਥਾ ਟੇਕੀਏ। ਹਾਂਜੀ, ਤੇ ਚਲੋ ਜੀ
ਬੋਰ ਦੇ ਨੇੜੇ ਹੀ ਚੱਲਦੇ, ਲੱਡੂ ਰੱਖ ਲਾਂਗੇ, ਇੱਟਾਂ ਦੋ ਇੱਟਾਂ ਰੱਖ ਕੇ ਪੰਜ ਲੱਡੂ ਰੱਖੋ ਉੱਤੇ।
ਉੱਥੇ ਲੈ ਚਲੋ ਜੀ। ਸੋ ਬਹੁਤ ਹੀ ਇਤਿਹਾਸਕ ਤੇ ਯਾਦਗਾਰੀ ਪਲ ਹੈ। ਕੋਈ ਵੀ ਵਧੀਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਂ ਲੈਣਾ ਤੇ ਖਵਾਜੇ ਦਾ ਅਰਦਾਸ ਕਰਨੀ ਕਿ ਸਾਡਾ ਜਿਹੜਾ ਬੋਰ ਹੈ ਸਫਲਤਾਪੂਰਵਕ, ਸਾਫ਼ ਸੁਥਰਾ ਤੇ ਬਿਨਾਂ ਕਿਸੇ ਰੁਕਾਵਟ ਤੋਂ ਸੰਪੰਨ ਹੋਵੇ। ਵਾਹਿ।
ਲਓ ਜੀ, ਅਰਦਾਸ ਹੋਣ ਉਪਰੰਤ ਸਾਡੇ ਬਹੁਤ ਹੀ ਸਤਿਕਾ- ਸਤਿਕਾਰਯੋਗ ਅੰਕਲ ਜੀ ਰਵਿੰਦਰ ਸਿੰਘ ਜੀ।
ਥੱਲੇ ਇੱਟਾਂ ਤੇ ਰੱਖ ਦਿਓ, ਥੱਲੇ ਥੱਲੇ ਇੱਟਾਂ ਦੇ ਉੱਪਰ, ਇੱਟ ਦੇ ਇੱਟ ਦੇ ਪੰਜ ਰੱਖ ਦਿਓ ਉੱਪਰ।
ਅਜੀਤ, ਇੱਕ ਮਿੰਟ ਇੱਧਰ ਦੇਖਣਾ। ਵਾਹਿਗੁਰੂ, ਵੰਡ ਦੋ ਜੀ ਆ ਮੁੰਡਿਆਂ ਨੂੰ ਦੋ ਇੱਧਰ।
ਰਜੀਤ, ਆ ਦੇਖ ਵਾਲੀ ਸੇਵਾ ਸ਼ੁਰੂ ਹੋ ਗਈ। ਜਿੱਥੇ ਕੰਪਲੀਟ ਹੋ ਗਿਆ ਨਾ, ਉੱਥੋਂ ਦੇਖ ਨੂੰ ਬਹੁਤ ਬਹੁਤ।
ਲੋ, ਇਹ ਜੋ ਵੀ ਧਾਰਮਿਕ ਸਮਾਜਿਕ ਆਸਥਾ ਉਹ ਕਰਦੇ ਹੋਏ ਤੇ ਪ੍ਰਸ਼ਾਦ ਵੰਡਦੇ ਹੋਏ ਸਾਡੇ ਬਜ਼ੁਰਗ। ਸੋ ਧੰਨਵਾਦ roparbuilders ਦਾ ਤੇ ਵਿਸ਼ੇਸ਼ ਧੰਨਵਾਦ ਸਾਰੀ ਸਾਡੀ ਸਰਗਰਮ ਕਮੇਟੀ ਦਾ ਜਿਹੜੀ।